ਇਹ ਹੈ ਵੀ ਜਿਹੜੇ ਸਾਡੇ ਰਾਮ ਜੀ ਹੈ, ਰਾਮ ਮੰਦਰ ਦਾ ਉਦਘਾਟਨ ਹੋਇਆ, ਉਹ ਬਹੁਤ ਸਤਿਕਾਰਯੋਗ ਹੈ। ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਰਾਮ ਜੀ ਕਿਸੇ ਇੱਕ ਕਮਿਊਨਿਟੀ ਦੇ ਜਾਂ ਬੀਜੇਪੀ ਦੇ ਨਹੀਂ ਹੈਗੇ। ਉਹ ਹਰ ਇੰਡੀਅਨ ਬੰਦਾ ਜਿਹੜਾ ਰਾਮ ਜੀ ਨੂੰ ਕਿਤੇ ਦੇਸ਼ ਵਿਦੇਸ਼ 'ਚ ਬੈਠਾ ਜਾਂ ਪੰਜਾਬ 'ਚ ਬੈਠਾ, ਕਿਤੇ ਵੀ ਬੈਠਾ ਏ, ਰਾਮ ਜੀ ਸਭ ਦੇ ਆ, ਸਭ ਉਹਨਾਂ ਦੇ ਸਤਿਕਾਰ ਕਰਦੇ ਆ, ਸਭ ਦੇ ਸਿਰ ਪਰ ਉਹਨਾਂ ਦਾ ਹੱਥ ਹੈ। ਪਰ ਇਕੱਲੀ ਬੀਜੇਪੀ ਸਿਰਫ ਰਾਮ ਮੰਦਰ ਦੇ ਨਾਮ ਪਰ ਵੋਟਾਂ ਬਟੋਰਨੀ ਚਾਹੁੰਦੀ ਹੈ ਇਕੱਲਾ। ਉੱਥੇ ਅੱਜ ਤੁਸੀਂ ਦੇਖੋ ਆਪਣੇ ਸ਼ਹਿਰ ਕੁਰਾਲੀ 'ਚ, ਪੂਰੇ ਪੰਜਾਬ, ਪੂਰੇ ਇੰਡੀਆ 'ਚ ਰਾਮ ਮੰਦਰ ਦੇ ਉਦਘਾਟਨ ਤੋਂ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਜਾਂ ਉਸ ਦਿਨ ਕਿੰਨੀ ਉਹਨਾਂ ਦੀ ਮਾਨਤਾ ਕਰੀ ਗਈ ਹੈ ਰਾਮ ਜੀ ਦੀ। ਰੈਲ ਉਰੇ ਕਿੱਦੀਆਂ ਰੈਲੀਆਂ ਕੱਢੀਆਂ ਗਈਆਂ, ਉਹਨਾਂ ਦਾ ਕਿੰਨਾ ਉਹਨਾਂ ਨੂੰ ਮਾਣ ਤਾਣ ਦਿੱਤਾ ਗਿਆ ਏ। ਉਹ ਤੁਹਾਨੂੰ ਕੀ ਲੱਗਦਾ ਇਕੱਲੇ ਬੀਜੇਪੀ ਦੇ ਲੋਕ ਸੀ? ਉਹਦੇ ਵਿੱਚ ਸਾਰੇ ਧਰਮਾਂ ਦੇ, ਸਾਰੀਆਂ ਪਾਰਟੀਆਂ ਦੇ ਉਹ ਵੱਧ ਸੀ। ਉਹ ਰਾਮ ਜੀ ਦਾ ਮੈਂ ਕਹਿੰਦਾ ਵੀ ਜਿੰਨਾ ਉਹਨਾਂ ਨੇ ਸਤਿਕਾਰ ਕਰਿਆ ਉਹ ਵੀ ਘੱਟ ਹੈ, ਉਹਦੇ ਨਾਲੋਂ ਵੀ ਕਿਤੇ ਵੱਧ ਹੋਣਾ ਚਾਹੀਦਾ ਸੀ।